ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਖਾਸਾਵਾਲੀ ਤੇ ਠੇਠਰਕੇ ਧੁੱਸੀ ਬੰਨ ਵਿੱਚ ਪਏ ਪਾੜ ਦੀ, ਜਿੱਥੋਂ ਦਾ ਕੰਮ ਬਹੁਤ ਹੀ ਵਧੀਆ ਤਰੀਕੇ ਨਾਲ ਚੱਲ ਰਿਹਾ ਹੈ। ਅੱਜ ਉੱਥੇ ਪਹੁੰਚੇ ਬਾਬਾ ਗੁਰਸੇਵਕ ਸਿੰਘ ਜੀ ਮਸ਼ਰਾਲੇ ਵਾਲੇ, ਉਹਨਾਂ ਵੱਲੋਂ ਧਾਰਮਿਕ ਸੰਸਥਾਵਾਂ, ਸਿੱਖ ਜਥੇਬੰਦੀਆਂ ਨੂੰ ਕੀਤੀ ਗਈ ਅਪੀਲ। ਦੇਖੋ ਅਪੀਲ ਵਿੱਚ ਬਾਬਾ ਜੀ ਨੇ ਸੰਗਤਾਂ ਨੂੰ ਕੀ ਕਿਹਾ। ਤੁਸੀਂ ਦੇਖ ਰਹੇ ਹੋ DBN twenty four news, Rinka Walia ਦੀ ਰਿਪੋਰਟ, ਡੇਰਾ ਬਾਬਾ ਨਾਨਕ। ਜੇਕਰ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਰ ਲਵੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਟਾਈਮ ਆਪਾਂ ਖੜੇ ਆ ਜੀ ਨਗਰ ਠੇਠਰਕੇ ਖਾਸਾਵਾਲੀ, ਜਿਹੜਾ ਪੈਲੀਆਂ 'ਚ ਡੁੰਮ ਪਿਆ ਸੀ ਜਾਂ ਰੇਤਾ ਪਈ ਕਿਸਾਨਾਂ ਦੇ ਵੀਰਾਂ ਦੀਆਂ ਪੈਲੀਆਂ ਦੇ ਵਿੱਚ, ਉਹਦੀ ਸਾਫ਼ ਸਫਾਈ ਤੇ ਜਿਹੜੇ ਖੇਤ ਪੱਧਰੇ ਆ ਉਹਦੇ ਸੇਵਾ ਚੱਲ ਰਹੀ ਹੈ ਜੀ। ਤੇ ਜਿਹੜੀ ਇਸ ਟਾਈਮ ਸੇਵਾ ਵਾ, ਇਹ ਗੁਰਦੁਆਰਾ ਬਾਬਾ ਗਰੀਬਾ ਜੀ ਮਸ਼ਰਾਲਾ, ਰਾਧਾ ਸੁਆਮੀ ਡੇਰਾ ਜਾਂ ਹੋਰ ਸੰਗਤਾਂ ਦੇ ਸਹਿਯੋਗ ਨਾਲ ਚੱਲ ਰਹੀ ਹੈ ਜੀ। ਤੇ ਆਪਣਾ ਜੋ ਵੀ ਵੀਰਾਂ ਨੇ ਕੋਈ ਸੇਵਾ ਕਰਨੀ ਹੋਵੇ ਤੇ ਇੱਥੇ ਪਹੁੰਚ ਕੇ ਆਪਣਾ ਡੀਜ਼ਲ ਦੀ ਸੇਵਾ ਤੇ ਡੀਜ਼ਲ ਦੀ ਸੇਵਾ ਦੀ ਲੋੜ ਹੈ ਜਾਂ ਆਪਣੇ ਵੀ ਟਰੈਕਟਰ ਲੈ ਕੇ ਕੜਾਹ ਪਾ ਕੇ ਤੇ ਇੱਥੇ ਸੇਵਾ ਕਰ ਸਕਦੇ ਹਨ। ਇਹ ਜਿਹੜੀ ਆਪਣਾ ਤਕਰੀਬਨ ਸੌ ਏਕੜ ਨਾਲੋਂ ਪਲੱਸ ਜਿਹੜੀ ਜ਼ਮੀਨ ਹੈ ਜੀ, ਜਿਹੜੀ ਬਿਲਕੁਲ ਬੰਜਰ ਹੋ ਚੁੱਕੀ ਹੈ, ਜਿਹਦੇ ਵਿੱਚ ਪੰਜ ਪੰਜ ਦਸ ਦਸ ਫੁੱਟ ਰੇਤਾ ਵਾ ਤੇ ਜਿਹੜੇ ਡੋਮਿਆ ਕੋਈ ਤੀਹ ਫੁੱਟ ਦਾ ਡੋਮਿਆ ਕਿਸੇ ਦੇ ਕਿਸਾਨ ਦੀ ਪੈਲੀ ਦੇ ਵਿੱਚ, ਕੋਈ ਦਸ ਫੁੱਟ ਦਾ, ਤੇ ਜਿਹੜਾ ਜਿਹੜਾ ਪੂਰਿਆ ਜਾਵੇ। ਤੇ ਸਾਰਿਆਂ ਨੂੰ ਅਪੀਲ ਹੈ ਕਿ ਇੱਥੇ ਸਹਿਯੋਗ ਦਿੱਤਾ ਜਾਵੇ। ਡੀਜ਼ਲ ਦੀ ਸੇਵਾ ਦੀ ਲੋੜ ਹੈ ਜਾਂ ਟਰੈਕਟਰ ਲੈ ਕੇ ਕੜਾਹ ਪਾ ਕੇ ਤੇ ਆਪਣੀ ਸੇਵਾ ਆਣ ਕੇ ਖੁਦ ਕਰ ਸਕਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਥੇ ਜਿਹੜੀ ਬੰਦ ਦੀ ਸੇਵਾ ਤੇ ਜਿਹੜੀ ਆਪਣੇ ਕਿਸਾਨਾਂ ਦੀਆਂ ਵੀਰਾਂ ਦੀਆਂ ਜਿਹੜੀਆਂ ਪੈਲੀਆਂ ਪੱਧਰੀ ਕਰਨ ਦੀ ਸੇਵਾ ਚੱਲ ਰਹੀ, ਉਹਦੇ ਵਿੱਚ ਸੰਤ ਬਾਬਾ ਸਰਪ੍ਰੀਤ ਸਿੰਘ ਜੀ, ਉਹਨਾਂ ਵੱਲੋਂ ਜਿਹੜਾ ਨਾ ਭੇਵੇ ਵਾਲਿਆਂ ਵੱਲੋਂ ਸਹਿਯੋਗ ਆਇਆ ਵਾ।
ਸਰਪ੍ਰੀਤ ਸਿੰਘ ਜੀ।
ਆਪਾਂ ਸਮੂਹ ਸੰਗਤ ਦਾ, ਨਾਮਧਾਰੀ ਸੰਗਤ ਦਾ ਧੰਨਵਾਦ ਕਰਦੇ ਹਾਂ। ਸਤਿਗੁਰ ਦਲੀਪ ਸਿੰਘ ਜੀ ਦਾ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।